ਆਹ ਵੇਖੋ ਨੌਜਵਾਨਾਂ ਦਾ ਹਾਲ, ਨਿਹੰਗਾਂ ਸਿੰਘਾਂ ਦੇ ਬਾਣੇ ਦੇ ਵਿੱਚ ਕਰਦਾ ਸੀ ਵੱਡੀਆਂ ਠੱਗੀਆਂ। ਨੀਲਾ ਚੋਲਾ, ਸਿਰ ਤੇ ਦੁਮਾਲਾ ਤੇ ਸ਼ਸਤਰਧਾਰੀ ਹੋ ਕੇ ਇਤਿਹਾਸਕ ਨਗਰੀਆਂ ਦੇ ਵਿੱਚ ਲੋਕਾਂ ਨੂੰ ਬਣਾਉਂਦਾ ਸੀ ਠੱਗੀ ਦਾ ਸ਼ਿਕਾਰ। ਅੱਜ ਦੇ ਹਾਲਾਤਾਂ ਦੇ ਵਿੱਚ ਜਿੱਥੇ ਪੜ੍ਹੇ ਲਿਖੇ ਨੌਜਵਾਨ ਬੇਰੁਜ਼ਗਾਰ ਵੇਖੇ ਜਾ ਸਕਦੇ ਨੇ, ਉੱਥੇ ਹੀ ਭੋਲੇ ਭਾਲੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਣ ਵਾਲੇ ਵੀ ਤੇਜ਼ ਤਰਾਰ ਦਿਮਾਗ ਵਾਲੇ ਜਿਹੜੇ ਲੋਕ ਨੇ, ਉਹ ਵੀ ਬਾਜ਼ਾਰਾਂ ਦੇ ਵਿੱਚ ਵੇਖਣ ਨੂੰ ਮਿਲਦੇ ਨੇ। ਇੱਕ ਮਾਮਲਾ ਸਾਹਮਣੇ ਆਇਆ ਹੈ ਸ਼੍ਰੀ Amritsar ਸਾਹਿਬ ਅਤੇ ਗੁਰੂ ਕੀ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਤੋਂ, ਜਿੱਥੇ ਇੱਕ ਨੌਜਵਾਨ ਜਿਹੜਾ ਕਿ Amritsar ਸਾਹਿਬ ਦਾ ਰਹਿਣ ਵਾਲਾ ਹੈ, ਇਤਿਹਾਸਕ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਕੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਤਿਆਰ ਬਰ ਤਿਆਰ ਹੋ ਕੇ ਲੋਕਾਂ ਦੇ ਵਿੱਚ ਵਿਚਰਦਾ ਸੀ ਤੇ ਉੱਥੇ ਹੀ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਵਿਦੇਸ਼ ਜਾਣ ਦਾ ਜਿਹੜਾ ਝਾਂਸਾ ਦਿੰਦਾ ਸੀ ਤੇ ਫਿਰ ਲੋਕਾਂ ਦੇ ਕੋਲੋਂ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰਦਾ ਸੀ। ਸੋ ਇਹ ਮਾਮਲਾ ਜਿਹੜਾ Amritsar ਦੇ ਵਿੱਚ ਵੀ ਇਸੇ ਤਰ੍ਹਾਂ ਵਾਪਰਿਆ। ਹੁਣ ਜਦੋਂ ਇਹ ਨੌਜਵਾਨ ਪੁਲਿਸ ਦੇ ਅੜਿੱਕੇ ਚੜ੍ਹ ਗਿਆ ਤੇ ਇੱਕ ਵਾਰ ਫਿਰ ਜਿਹੜੀਆਂ ਫਾਈਲਾਂ ਖੁੱਲੀਆਂ ਨੇ ਤੇ ਪਤਾ ਲੱਗਾ ਕਿ ਇਹ ਨੌਜਵਾਨ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ 2 ਕਰੋੜ, Amritsar ਸਾਹਿਬ ਦੇ ਵਿੱਚ 4 ਕਰੋੜ ਤੇ ਫਿਰੋਜ਼ਪੁਰ ਦੇ ਵਿੱਚ ਵੀ ਕਈ ਕਰੋੜਾਂ ਰੁਪਏ ਦੀ ਠੱਗੀ ਮਾਰ ਕੇ ਰਫੂ ਚੱਕਰ ਹੋ ਚੁੱਕਿਆ ਸੀ। ਸੋ ਪੁਲਿਸ ਦੇ ਵੱਲੋਂ ਇਸ ਨੂੰ ਦਬੋਚਿਆ ਗਿਆ ਹੈ। ਸੋ ਪਿਛਲੇ ਜਿਹੜੇ ਇਹਦੇ ਸਾਰੇ ਹੀ ਕੱਚੇ ਚਿੱਠੇ ਜਿਹੜੇ ਨੇ ਉਹ ਖੁੱਲ ਚੁੱਕੇ ਨੇ ਤੇ ਹੁਣ ਅਦਾਲਤ ਦੇ ਵੱਲੋਂ ਜਿਹੜਾ ਹੈ ਉਸ ਨੂੰ ਜਿਹੜਾ ਰਿਮਾਂਡ ਜਿਹੜਾ ਪੁਲਿਸ ਵੱਲੋਂ ਮੰਗਿਆ ਗਿਆ ਸੀ ਤੇ ਅਦਾਲਤ ਨੇ ਰਿਮਾਂਡ ਦਿੱਤਾ। ਸੋ ਹੁਣ ਪੁਲਿਸ ਦੇ ਵੱਲੋਂ ਇਸ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ ਤੇ ਹੋਰ ਜਿਹੜਾ ਕਿੰਨਾ ਕਿੰਨਾ ਲੋਕਾਂ ਦੇ ਕੋਲੋਂ ਠੱਗੀਆਂ ਮਾਰੀਆਂ ਗਈਆਂ, ਇਸ ਦਾ ਵੀ ਜਿਹੜੀ ਜਾਂਚ ਪੜਤਾਲ ਚੰਗੀ ਤਰ੍ਹਾਂ ਕੀਤੀ ਜਾਵੇਗੀ। ਸੋ ਇਸ ਦੌਰਾਨ ਜਿਹੜੇ ਜਿਹੜੇ ਲੋਕ ਜਿਹੜੇ ਕੋਈ ਬੁਟੀਕ ਵਾਲਾ ਸੀ ਤੇ ਕੋਈ ਸੁਨਿਆਰੇ ਦਾ ਕੰਮ ਕਰਦਾ ਸੀ, ਸੋ ਇਸ ਨੌਜਵਾਨ ਦੇ ਵੱਲੋਂ, ਇਸ ਵਿਅਕਤੀ ਦੇ ਵੱਲੋਂ nihang singh ਦਾ ਬਾਣਾ ਪਾ ਕੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਕਹਿ ਲਈਏ ਕਿ ਇੱਕ ਸੁਨਿਆਰੇ ਤੋਂ ਲੈ ਕੇ ਇੱਕ ਹਲਵਾਈ ਤੱਕ ਕਿਸੇ ਨੂੰ ਵੀ ਬਖਸ਼ਿਆ ਨਹੀਂ ਗਿਆ, ਉਹਨਾਂ ਦੇ ਨਾਲ ਠੱਗੀਆਂ ਮਾਰੀਆਂ ਗਈਆਂ ਨੇ। ਸੋ ਪੁਲਿਸ ਦੇ ਵੱਲੋਂ ਦਬੋਚਿਆ ਗਿਆ। ਇਸ ਦੌਰਾਨ ਜਿਹੜੇ ਇਸ ਦੇ ਠੱਗੀ ਦਾ ਸ਼ਿਕਾਰ ਹੋਏ ਨੇ, ਇੱਕ ਬੀਬੀ ਹੈ ਜਿਸ ਦੀ ਬੁਟੀਕ ਦੇ ਉੱਤੇ ਕਹਿ ਲਈਏ ਕਿ ਲੱਖਾਂ ਦੀ ਠੱਗੀ ਕੀਤੀ ਗਈ ਹੈ। ਇੱਕ ਵਿਅਕਤੀ ਹੋਰ ਹੈ ਜਿਸ ਦੇ ਕੋਲੋਂ ਇਸ ਵਿਅਕਤੀ ਨੇ ਕਾਫੀ ਪੈਸੇ ਜਿਹੜੇ ਠੱਗੇ ਸਨ। ਸੋ ਇਹ ਵੀ ਸਾਹਮਣੇ ਆਏ ਨੇ ਕੈਮਰੇ ਦੇ। ਸੋ ਉਹਨਾਂ ਦੇ ਕੋਲੋਂ ਸੁਣਦੇ ਹਾਂ ਕਿ ਕੀ ਇਹ ਸਾਰਾ ਮਾਮਲਾ ਹੈ।
ਨਿਹੰਗੀ ਬਾਣੇ ਦੇ ਵਿੱਚ ਡਿਸਗਾਈਜ਼ ਹੋ ਕੇ ਬਾਣੇ ਨੂੰ ਮੈਲਾ ਕਰਦੇ ਕੁਛ ਜਿਹੜੇ ਅਨਸਰ ਆ, ਜਿਹੜੇ ਅਨੰਦਪੁਰ ਸਾਹਿਬ ਦੇ ਵਿੱਚ ਜਿਨ੍ਹਾਂ ਨੇ ਕਰੋੜਾਂ ਦੀ ਠੱਗੀ ਮਾਰੀ ਆ। ਇਸ ਤੋਂ ਪਹਿਲਾਂ ਜਿਹੜਾ ਇਹਨਾਂ ਦਾ ਇਹ ਮੋਡਸ ਆਪਰੈਂਡੀ ਆ, ਹੁਣ ਸਮਝ ਆ ਰਿਹਾ ਕਿ ਹੈਬਿਚੁਅਲ ਕ੍ਰਿਮੀਨਲਸ ਨੇ। ਤੇ ਇਸ ਤੋਂ ਪਹਿਲਾਂ ਇਹਨਾਂ ਨੇ ਇਹੋ ਜਿਹਾ ਹੀ ਕੁਛ Amritsar ਕੀਤਾ ਤੇ ਉਦੋਂ ਇਹਨਾਂ ਨੇ ਆਏ ਗੋਲ ਦਸਤਾਰੇ ਬੰਨ੍ਹਦੇ ਹੁੰਦੇ ਸੀਗੇ। ਫਿਰ ਇਹਨਾਂ ਨੇ ਆਪਣੇ ਮਤਲਬ ਵੀ ਅਸਲ ਵੇਸ਼ਭੂਸ਼ਾ ਚ ਆ ਕੇ ਆਪਦੇ ਕੇਸ ਕਟਾ ਕੇ ਇੱਥੇ ਅਨੰਦਪੁਰ ਸਾਹਿਬ ਆਏ। ਇੱਥੇ ਇਹਨਾਂ ਨੇ ਆਪਣੇ ਆਪ ਨੂੰ ਡਿਸਗਾਈਜ਼ ਕੀਤਾ ਨਿਹੰਗ ਸਿੱਖ। ਤੇ ਜਿੱਦਾਂ ਸਾਡੇ ਕੋਲ ਭੈਣ ਜੀ ਨੇ 113 ਨੰਬਰ FIR ਹੈ ਇਹਨਾਂ ਦੀ, ਇਹਨਾਂ ਦਾ ਬਿਊਟੀਕ ਸੀਗਾ, 31 ਲੱਖ ਦੀ ਤਕਰੀਬਨ ਇਹਨਾਂ ਨਾਲ ਠੱਗੀ ਮਾਰੀ ਹੈ ਇਹਨਾਂ ਨੇ। ਇੱਧਰ ਸਾਡੇ ਕੋਲ ਸਤਪਾਲ ਜਿਊਲਰਸ ਨੇ, ਠੀਕ ਹੈ ਜੀ, ਅਲੱਗ-ਅਲੱਗ FIRs ਦਰਜ ਨੇ। ਕਹਿਣ ਤੋਂ ਭਾਵ ਤੁਸੀਂ ਹੈਰਾਨ ਹੋਵੋਗੇ ਕਿ ਇਹਨਾਂ ਨੇ ਜੁਐਲਰਸ ਤੋਂ ਲੈ ਕੇ ਇੱਕ ਹਲਵਾਈ ਤੱਕ ਕਿਸੇ ਨੂੰ ਨਹੀਂ ਛੱਡਿਆ, ਹਰ ਬੰਦੇ ਤੋਂ ਛੋਟੀਆਂ-ਛੋਟੀਆਂ ਠੱਗੀਆਂ ਸਾਰਿਆਂ ਤੋਂ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਇਹੀ ਸਾਰਾ ਕੁਝ ਪਹਿਲਾਂ Amritsar ਕਰਕੇ ਹਟੇ ਆ, ਉਸ ਤੋਂ ਬਾਅਦ ਉਹੀ ਸਾਰਾ ਕੁਝ ਅਨੰਦਪੁਰ ਸਾਹਿਬ ਹੁੰਦਾ। ਤੇ ਮੌਕੇ ਦੇ ਜਿਹੜੇ ਆਫੀਸਰ ਨੇ, ਉਹਨਾਂ ਨਾਲ ਫੈਮਿਲੀ ਰਾਬਤਾ ਕਰਨਾ ਚਾਹੁੰਦੀ ਆ। ਤੁਸੀਂ ਹੁਣ ਅਫਸੋਸ ਦੇਖੋਗੇ ਕੀ ਹੈ ਕਿ ਉਹਨਾਂ ਨਾਲ ਹਲੇ ਵੀ ਫੈਮਿਲੀ ਦੇ ਕੰਟੀਨਿਊਸ ਫੋਨਸ ਤੋਂ ਬਾਵਜੂਦ ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ, ਮੇਰੀ ਇੰਟਰਵੈਂਸ਼ਨ ਤੋਂ ਬਾਵਜੂਦ। ਮੈਂ ਨਹੀਂ ਚਾਹੁੰਦਾ ਮੈਂ ਤੁਹਾਨੂੰ ਵੀਡੀਓ ਫੁਟੇਜਸ ਜਾਂ ਰਿਕਾਰਡਿੰਗ ਪ੍ਰੋਵਾਈਡ ਕਰਾਵਾਂ, ਪਰ ਉਹ ਵੀ ਅਵੇਲੇਬਲ ਹੋ ਜਾਣਗੀਆਂ, ਜਿਹਦੇ ਵਿੱਚ ਐਸਐਚਓ ਸਾਹਿਬ ਨੇ ਇਹ ਮੰਨਿਆ ਕਿ ਜਿਹੜੀ ਅਗਲੀ ਹੈਰਾਨੀ ਦੀ ਗੱਲ ਹੈ, ਉਸ ਡਰੈਡਡ ਕ੍ਰਿਮੀਨਲ ਨੂੰ Amritsar ਤੋਂ ਇੱਥੇ ਲੈ ਕੇ ਆਉਣ ਦੇ ਵਾਸਤੇ ਇਹਨਾਂ ਦੀ ਗੱਡੀ ਲਈ ਜਾ ਰਹੀ ਹੈ, ਪੈਟਰੋਲ ਇਹ ਪਵਾ ਰਹੇ ਨੇ। Is this the policing we are paying for in Punjab? And ਇਹ ਤੁਹਾਡੇ ਮੀਡੀਆ ਦੇ ਜ਼ਰੀਏ ਜਿਹੜਾ ਸਖਤ ਨੋਟਿਸ ਆ, ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹ ਪੰਜਾਬ ਆ, ਕੋਈ ਬਨਾਨਾ ਰਿਪਬਲਿਕ ਨਹੀਂ ਹੈਗਾ ਜਿੱਥੇ ਆਹ ਹਾਲ ਹੋ ਰਿਹਾ। ਜਿਹੜੇ ਲੋਕਾਂ ਦੇ ਨਾਲ ਠੱਗੀਆਂ ਵੱਜੀਆਂ, ਉਹੀ ਆਪਣਾ ਖਰਚਾ ਕਰ ਕਰਕੇ। ਔਰ ਸੈਕਿੰਡ ਜਿਹੜੀ ਚੀਜ਼ ਹੈ, ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਇਸ ਫੈਮਿਲੀ ਨੂੰ ਸਿੱਧਾ ਕ੍ਰਿਮੀਨਲ ਦੇ ਸਾਹਮਣੇ ਮਿਲਾਇਆ ਜਾ ਰਿਹਾ, ਇਹ ਇੰਟਰੋਗੇਟ ਕਰ ਰਹੇ ਆ ਕਿ ਉਹ ਜਿਹੜਾ ਕ੍ਰਿਮੀਨਲ ਹੈ, ਉਹਦੀ ਬਿਹਾਫ ਦੇ ਉੱਤੇ ਉਹਦੇ ਕਿਹੜੇ-ਕਿਹੜੇ ਬੰਦੇ ਆ ਜਿਹੜੇ ਜਿਨ੍ਹਾਂ ਨਾਲ ਉਹਦੇ ਲਿੰਕ ਨੇ, ਜਿਹੜੇ ਉਹਨੂੰ 4-4 5-5 ਵਕੀਲ ਕਰਕੇ ਦੇ ਰਹੇ ਆ। Basically abuse the process of law ਹੋ ਰਿਹਾ, ਜਿਹੜੀ ਚੀਜ਼ ਤੇ ਅਸੀਂ ਗੌਰ ਕਰਨਾ ਚਾਹੁੰਦੇ ਹਾਂ।
ਤੁਹਾਡੇ ਨਾਲ ਕਿੰਨੇ ਲੱਖ ਦੀ ਠੱਗੀ ਕੀਤੀ ਇਹਨਾਂ ਲੋਕਾਂ ਨੇ?
ਸਾਡੇ ਨਾਲ 31 ਲੱਖ ਦੀ।
31 ਲੱਖ ਦੀ।
ਹਾਂਜੀ।
ਤੁਹਾਡੇ ਤੋਂ ਕੈਸ਼ ਲਿਆ ਇਹਨਾਂ ਨੇ?
ਹਾਂਜੀ, ਸਾਰਾ ਕੈਸ਼ ਲਿਆ ਸੀ। ਦੋ ਵਾਰ ਚੈੱਕ ਦਿੱਤਾ, ਪਰ ਸਾਨੂੰ ਚੈੱਕ ਵਾਪਸ ਕਰ ਦਿੰਦੇ ਰਹੇ। ਕਹਿੰਦੇ ਸਾਨੂੰ ਬਸ ਕਹਿੰਦੇ ਸਾਡੇ ਕੋਲ ਨਾ ਇਹ ਕੈਸ਼ ਨਹੀਂ ਹੋ ਰਿਹਾ, ਤੁਸੀਂ ਨਾ ਸਾਡੇ ਕੋਲ ਟਾਈਮ ਨਹੀਂ ਹੈਗਾ, ਤੁਸੀਂ ਸਾਨੂੰ ਕੈਸ਼ ਕਰਾ ਕੇ ਪੈਸੇ ਘਰ ਦੇ ਲਏ।
ਕੀ ਬਹਾਨਾ ਮਾਰ ਕੇ ਲੈ ਰਹੇ ਨੇ ਤੁਹਾਡੇ ਤੋਂ ਪੈਸੇ? ਤੁਹਾਡੇ ਤੋਂ ਪੈਸੇ ਲਏ ਕਿਸ ਗੱਲ ਕਰਕੇ ਆ? ਕੀ ਕਿਹਾ ਵੀ?
ਸਾਡੇ ਕੋਲ ਇਸੇ ਕਰਕੇ ਕਿ ਤੁਹਾਨੂੰ ਮੇਰੇ ਬੁਟੀਕ ਤੇ ਆਏ ਇੱਕ ਸੂਟ ਸਵਾਉਣ ਵਾਸਤੇ, ਮੈਨੂੰ ਕਹਿੰਦੇ ਵੀ ਸੂਟ ਸਵਾਉਣਾ, 2 ਦਿਨ ਚ ਸਿਲ ਦੋ। ਮੈਂ ਕਿਹਾ ਸਿਲ ਦਾਂਗੇ। ਸੂਟ ਸਿਲਾਇਆ, ਕਹਿੰਦੇ ਫਿਟਿੰਗ ਠੀਕ ਆਏ, ਮੈਨੂੰ ਇਹ ਜਾਚ ਸਿਖਾ ਦਿਓ। ਮੈਂ ਕਿਹਾ ਸਿਖਾ ਦਾਂਗੇ। ਕਿੰਨੇ ਪੈਸੇ ਲੈਂਦੇ? ਮੈਂ ਕਿਹਾ ਮੈਂ ਕੋਈ ਪੈਸਾ ਨਹੀਂ ਲੈਂਦੀ ਸਿਲਾਈ ਸਿਖਾਉਣ ਦਾ, ਮੈਂ ਫ੍ਰੀ ਸਿਖਾਉਂਦੀ ਹਾਂ। ਅੱਛਾ ਜੀ, ਚਲੋ। ਆਉਂਦੇ ਰਹੇ 2-3 ਦਿਨ, ਫਿਰ ਕਹਿੰਦੇ ਮੈਂ ਬੁਟੀਕ ਖੋਲ੍ਹਣੀ ਬਾਹਰ ਤੇ ਤੁਸੀਂ ਮੇਰੇ ਨਾਲ, ਤੁਸੀਂ ਚੱਲ ਪਿਓ ਮੇਰੇ ਨਾਲ, ਅਸੀਂ ਉੱਥੇ ਬੁਟੀਕ ਖੋਲਾਂਗੇ, ਤੁਹਾਨੂੰ ਅਸੀਂ ਉੱਥੇ ਰੱਖਾਂਗੇ। ਮੈਂ ਕਿਹਾ ਠੀਕ। ਫਿਰ ਮੈਂ ਕਿਹਾ ਮੈਂ ਬੱਚੇ ਛੱਡ ਕੇ ਨਹੀਂ ਜਾ ਸਕਦੀ ਹੈਗੀ ਵੀ ਆਪਣੇ, ਮੇਰੇ ਬੱਚੇ ਛੋਟੇ ਨੇ। ਫਿਰ ਕਹਿੰਦੇ ਚਲੋ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਸਾਰੇ ਪਰਿਵਾਰ ਨੂੰ ਵੀਜ਼ਾ ਤੁਹਾਡਾ ਲਵਾ ਲੈਂਦੇ। ਮੈਂ ਕਿਹਾ ਇੰਨੇ ਪੈਸੇ ਸਾਡੇ ਕੋਲ ਨਹੀਂ ਹੈਗੇ। ਫਿਰ ਪਹਿਲਾਂ ਸਾਨੂੰ ਕਹਿੰਦੇ ਰਹੇ ਵੀ ਅਸੀਂ ਪੈਸੇ ਆਪਣੇ ਕੋਲੋਂ ਲਾ ਦਾਂਗੇ। ਫਿਰ ਸਾਨੂੰ ਇਹੀ ਕਿਹਾ ਗਿਆ ਵੀ ਤੁਸੀਂ ਸਾਨੂੰ ਥੋੜ੍ਹੇ ਪੈਸੇ ਦਿਓ, ਸਾਡਾ ਜਿਹੜਾ ਭਰਾ ਜਿਹੜਾ ਹੁਣ ਕੇ ਫੜਿਆ ਗਿਆ ਵਾ, ਕਿ ਮਹਾਂਵੀਰ ਕਹਿੰਦਾ ਕਿ ਜੇ ਤੁਸੀਂ ਇਹਨਾਂ ਦੇ ਉੱਤੇ ਪੈਸੇ ਲਾ ਤੇ ਕੱਲ੍ਹ ਨੂੰ ਇਹ ਪਰਿਵਾਰ ਮੁੱਕਰ ਜੇ ਵੀ ਅਸੀਂ ਨਹੀਂ ਜਾਣਾ ਤੇ ਤੁਹਾਡੇ ਪੈਸੇ ਵੇਸਟ ਜਾਣਗੇ। ਇਸ ਕਰਕੇ ਅਸੀਂ ਥੋੜ੍ਹੇ ਪੈਸੇ ਦਿੱਤੇ ਪਹਿਲਾਂ ਉਹਨੂੰ 5 ਲੱਖ। ਫਿਰ ਮਹੀਨੇ ਬਾਅਦ ਫਿਰ ਸਾਨੂੰ ਕਹਿਣ ਲੱਗੇ ਕਿ ਨਹੀਂ, ਸਾਨੂੰ 5 ਲੱਖ ਹੋਰ ਦਿਓ। ਫਿਰ ਅਸੀਂ ਹੋਰ ਹੋਰ ਦਿੱਤੇ। ਹੌਲੀ ਹੌਲੀ ਇਹਨਾਂ ਨੇ ਸਾਡਾ ਪਲਾਟ ਵਿਕਾਇਆ, ਠੀਕ ਹੈ ਨਾ ਜੀ। ਫਿਰ ਸਾਨੂੰ ਨਕਲੀ ਜਾਅਲੀ ਵੀਜ਼ੇ, ਸਾਨੂੰ ਮੇਰਾ ਤੇ ਮੇਰੇ ਦੋਨਾਂ ਬੇਟੀਆਂ ਦਾ ਵੀਜ਼ਾ ਦਿਖਾਇਆ ਕਰ ਸਕਦੇ ਕਿ ਇਹ ਮਹਾਂਵੀਰ ਅੱਜ ਕਹਿੰਦਾ ਹੈ ਕਿ ਮੈਂ ਇਹਨਾਂ ਵਿੱਚ ਹਾਸਲ ਸ਼ਾਮਲ ਨਹੀਂ ਹਾਂ, ਪਰ ਇਹ ਹੈਗਾ 100%, ਠੀਕ ਹੈ ਨਾ। ਜਦੋਂ ਉਹ ਅਸੀਂ ਉਹਨਾਂ ਦੇ ਘਰ ਜਾਂਦੇ ਸੀ, ਵੀਜ਼ਾ ਆਇਆ, ਕੇਕ ਕੱਟਿਆ, ਇਹ ਮਹਾਂਵੀਰ ਹੀ ਲੈ ਕੇ ਆਇਆ ਸੀ। ਇਹ ਅੱਜ ਮੁੱਕਰ ਨਹੀਂ ਸਕਦਾ ਸਾਡੇ ਤੋਂ ਇਹ, ਠੀਕ ਹੈ ਨਾ।
ਤੁਹਾਡੀ ਬੁਟੀਕ ਅਨੰਦਪੁਰ ਸਾਹਿਬ ਕਿਹੜੀ ਜਗ੍ਹਾ ਹੈ?
ਮੇਰੀ ਅਟਾਰੀ ਮਹੱਲੇ, ਜਿੱਥੇ ਇਹ ਰਹਿੰਦੇ ਸੀ।
ਅੱਛਾ, ਤੇ ਉਸ ਤੋਂ ਬਾਅਦ ਪੁਲਿਸ ਦਾ ਤੁਹਾਡੇ ਪ੍ਰਤੀ ਕੀ ਰੋਲ ਸੀ?
ਹਾਂਜੀ, ਬਿਲਕੁਲ ਘਟੀਆ ਇੱਕ।
ਅੱਛਾ।
ਹਾਂਜੀ, ਪਹਿਲੀ ਤਾਂ ਸਾਡੀ FIR ਜਿਹੜੀ ਦਰਜ ਕੀਤੀ, ਸਾਨੂੰ ਮਹੀਨਾ ਇੱਕ ਪੂਰਾ ਚੱਕਰ ਲਵਾਇਆ ਇਹਨਾਂ ਨੇ ਉਦੋਂ ਪੂਰਾ ਅਗਸਤ ਮਹੀਨਾ। ਅਸੀਂ ਜੁਲਾਈ ਵਿੱਚ ਇਹ ਗਏ, 18-19 ਜੁਲਾਈ ਨੂੰ। ਅਸੀਂ 18, 28 ਕਿ 29 ਜੁਲਾਈ ਨੂੰ ਆ ਕੇ ਇੱਥੇ ਇਹਨਾਂ ਨੂੰ ਮਿਲੇ ਇਹਨਾਂ ਨੂੰ, ਮੈਂ Amritsar ਸੀ। ਤੇ ਮੇਰੇ ਖਿਆਲ ਚ 29 ਅਗਸਤ ਦੀ ਸਾਡੀ FIR ਦਰਜ ਜਿਹੜੀ ਹੋਈ ਨਾ, ਪੂਰੇ ਇੱਕ ਮਹੀਨੇ ਬਾਅਦ ਸਾਡੀ FIR ਦਰਜ ਕੀਤੀ ਗਈ ਇਹਨਾਂ ਵੱਲੋਂ, ਪੁਲਿਸ ਵੱਲੋਂ। ਹੁਣ ਅਸੀਂ ਚੌਂਕੀ ਵੀ ਜਾਂਦੇ ਰਹੇ ਹਾਂ, ਚੌਂਕੀ 'ਚ ਅਸੀਂ ਉਹਨੂੰ ਮਿਲ ਕੇ ਵੀ ਆਏ ਹਾਂ, ਠੀਕ ਹੈ ਨਾ। ਅਸੀਂ ਉਹਦੇ ਨਾਲ ਬੜਾ ਕੋਆਪਰੇਟ ਕੀਤਾ, ਉਹਨੇ ਨਹੀਂ ਸਾਡੇ ਨਾਲ ਕੋਈ ਵੀ ਕੀਤਾ, ਠੀਕ ਹੈ ਨਾ। ਪੁਲਿਸ ਨੇ ਕੋਈ ਇਨਕੁਆਇਰੀ ਨਹੀਂ ਉਹਨਾਂ ਤੋਂ ਕੀਤੀ, ਅੱਜ ਤੱਕ ਨਹੀਂ ਕੀਤੀ ਹੈਗੀ।
ਨਹੀਂ।
ਠੀਕ ਹੈ ਨਾ।
ਐਸਐਚਓ?
ਅਸੀਂ ਐਤਵਾਰ ਸ਼ਾਮ ਨੂੰ ਗਏ ਸੀ SHO ਕੋ, ਤੇ ਉੱਥੇ ਕਹਿੰਦੇ ਵੀ ਹੈ ਨਹੀਂ, 6 ਵਜੇ ਗਏ ਸੀ, ਕਹਿੰਦੇ ਹੈ ਨਹੀਂ ਇੱਥੇ, ਕਿਤੇ ਗਏ ਨੇ। ਉਹ ਤੁਹਾਨੂੰ ਨੰਬਰ ਮਿਲਿਆ, ਕਹਿੰਦੇ ਤੁਸੀਂ ਫੋਨ ਕਰਕੇ ਵੇਖ ਲਓ। ਅਸੀਂ ਉਸ ਟਾਈਮ ਉੱਥੇ ਹੀ ਖੜੇ ਨੇ, ਫੋਨ ਲਾਇਆ, ਉਹਨੇ ਚੱਕਿਆ ਨਹੀਂ, ਕੱਟ ਦਿੱਤਾ ਅੱਗੋਂ ਫੋਨ।